ਮਹਾਰਾਜ ਵਜ਼ੀਰ ਖਾਂ ਜਿਹੜਾ ਉਹ ਚੜ੍ਹ ਕੇ ਆ ਰਿਹਾ। ਮਹਾਰਾਜ ਕਹਿੰਦੇ ਸਤਿਗੁਰੂ ਜੀ ਕਪੂਰੇ ਨੂੰ ਮਿਲਦੇ ਨੇ। ਕਪੂਰੇ ਨੂੰ ਕਹਿੰਦੇ ਵੀ ਕਪੂਰਿਆ, ਅਸੀਂ ਜੰਗ ਕਰਨੀ ਹੈ, ਵੀ ਕੋਈ ਕਿਲਾ ਦੱਸ, ਕੋਈ ਛੋਟਾ ਮੋਟਾ ਕਿਲਾ ਹੋਵੇ ਉਹਦੀ ਦੱਸ। ਕਪੂਰਾ ਜਿਹੜਾ ਸੀ ਨਾ, ਉਹ ਨਵਾਬ ਤੋਂ ਡਰਦਾ ਸੀ। ਉਹਨੇ ਕਿਲਾ ਤਾਂ ਨਹੀਂ ਦਿੱਤਾ, ਪਰ ਉਹ ਮਹਾਰਾਜ ਦੀ ਸੇਵਾ ਕਰਨਾ ਚਾਹੁੰਦਾ ਸੀ। ਤੇ ਮਹਾਰਾਜ ਕਹਿੰਦੇ ਵੀ ਐਂ ਕਰ ਫਿਰ ਕੋਈ ਢਾਬ ਦੱਸ। ਕਹਿੰਦਾ ਮਹਾਰਾਜ ਖਿਦਰਾਣੇ ਦੀ ਢਾਬ ਹੈ। ਉਹਦਾ ਰਸਤਾ ਜੀ ਉਹਨੇ ਆਪਣੇ ਖਾਨ ਬਰਾੜ ਨੂੰ ਭੇਜਿਆ ਕਪੂਰੇ ਨੇ। ਤੇ ਨਾਲੇ ਇਹ ਵੀ ਕਿਹਾ, ਕਹਿੰਦਾ ਵੀ ਗੁਰੂ ਸਾਹਿਬ ਨੂੰ ਜੇ ਜਿੱਥੋਂ ਤੱਕ ਹੋ ਸਕੇ ਵੀ ਗੁਰੂ ਸਾਹਿਬ ਨੂੰ ਜੰਗ ਕਰਨ ਤੋਂ ਰੋਕੀ, ਵੀ ਜੰਗ ਨਾ ਹੋਵੇ। ਤੇ ਕਹਿੰਦੇ ਜਦੋਂ ਕੋਟ ਤੋਂ ਚੱਲਦਿਆਂ ਆਇਆ ਮਹਾਰਾਜ ਰਾਮਿਆਣੇ ਪਹੁੰਚੇ। ਇੱਥੇ ਗੁਰੂ ਜੀ ਨੂੰ ਮਾਝੇ ਤੋਂ ਸਿੰਘ ਮਿਲੇ ਜੋ ਆਨੰਦਪੁਰ ਸਾਹਿਬ ਤੋਂ ਵਿਦਾਵਾ ਦੇ ਆਏ ਸਨ, ਤੇ ਉਹਨਾਂ ਦੇ ਨਾਲ ਕੁਝ ਲਾਹੌਰ ਤੇ ਹੋਰ ਪਿੰਡਾਂ ਤੋਂ ਮੋਹਤਬਾਰ ਚੌਧਰੀ ਵੀ ਆਏ ਸਨ। ਤੇ ਕਹਿੰਦੇ ਉਹ ਜਦੋਂ ਮਾਈ ਮਾਤਾ ਭਾਗ ਕੌਰ ਵੀ ਆਏ ਸੀ, ਮਾਤਾ ਭਾਗੋ ਜੀ, ਉਹ ਸਿੰਘਾਂ ਨੂੰ ਮੋੜ ਕੇ ਲਿਆਈ ਸੀ ਮਾਤਾ ਭਾਗੋ ਜੀ। ਤੇ ਕਹਿੰਦੇ ਗੁਰਦੇਵ ਨੂੰ ਜਾ ਕੇ ਫਤਿਹ ਬੁਲਾਈ, ਗੱਲਬਾਤ ਚੱਲੀ। ਮਾਝੇ ਤੋਂ ਜਿਹੜੇ ਚੌਧਰੀ ਆਏ ਸੀ ਨਾ, ਉਹ ਕਹਿੰਦੇ ਮਹਾਰਾਜ ਤੁਸੀਂ ਜੰਗ ਰਹਿਣ ਦਿਓ, ਪਹਿਲਾਂ ਬੜਾ ਨੁਕਸਾਨ ਹੋ ਗਿਆ, ਅਸੀਂ ਤੁਹਾਡੀ ਬਾਦਸ਼ਾਹ ਨਾਲ ਸੁਲ੍ਹਾ ਕਰਾ ਦਿੰਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਹੱਥ ਤੇਗ ਨੂੰ ਪਿਆ ਹੋਇਆ ਹੈ, ਤੇਗ ਦੇ ਮੁੱਠੇ ਨੂੰ। ਮਹਾਰਾਜ ਕਹਿੰਦੇ ਜਦੋਂ ਜ਼ਾਲਮਾਂ ਨੇ ਪੰਜਵੇਂ ਪਾਤਸ਼ਾਹ ਨੂੰ ਸ਼ਹੀਦ ਕੀਤਾ ਸੀ, ਉਦੋਂ ਤੁਸੀਂ ਕਿੱਥੇ ਸੀ? ਗੁਰੂ ਤੇਗ ਬਹਾਦਰ ਸਾਹਿਬ ਸਾਡੇ ਪਿਤਾ ਨੂੰ ਸ਼ਹੀਦ ਕੀਤਾ। ਚਮਕੌਰ ਦੀ ਜੰਗ ਵਿੱਚ ਕਿੰਨ ਸਾਡੇ ਸਿੰਘ ਸ਼ਹੀਦ ਕੀਤੇ, ਪੁੱਤਰ ਸ਼ਹੀਦ ਕੀਤੇ, ਸਰਹੰਦ ਦੀਆਂ ਨੀਹਾਂ ਵਿੱਚ ਸਾਕਾ ਸਰਹੰਦ ਵਰਤਿਆ। ਇਹਨਾਂ ਜ਼ਾਲਮਾਂ ਨੇ ਇੰਨੇ ਜ਼ੁਲਮ ਕਮਾਏ, ਮਹਾਰਾਜ ਕਹਿੰਦੇ ਇਹਨਾਂ ਜ਼ਾਲਮਾਂ ਨਾਲ ਜੰਗ ਨਾ ਕਰੀਏ ਹੋਰ ਕੀ ਕਰੀਏ? ਫਿਰ ਜੰਗ ਹੀ ਹੈ ਨਾ, ਫਿਰ ਇੱਕੋ ਹੀ ਹੱਲ ਹੈ। ਹੁਣ ਜੰਗ ਨਾ ਕਰਾਂਗੇ ਤੇ ਕੀ ਕਰੀਏ? ਪਾਤਸ਼ਾਹ ਕਹਿੰਦੇ। ਸਤਿਗੁਰੂ ਜੀ ਕਹਿੰਦੇ ਤੁਸੀਂ ਸਿੱਖ ਹੋ ਕਿ ਗੁਰੂ ਹੋ? ਮਹਾਰਾਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਸਾਨੂੰ ਸਾਨੂੰ ਤੁਸੀਂ ਮੱਤ ਦੇਣ ਆ ਗਏ ਹੋ। ਉਹ ਵਾਪਸ ਚਲੇ ਗਏ ਜੀ ਚੌਧਰੀ ਜਿਹੜੇ ਸਨ, ਜਦੋਂ ਮਹਾਰਾਜ ਨੇ ਬਚਨ ਕੀਤੇ। ਤੇ ਫਿਰ ਮਗਰੋਂ ਜੀ ਮਹਾਰਾਜ ਨੇ ਮਾਝੇ ਦੇ ਸਿੰਘਾਂ ਨਾਲ ਗੱਲਬਾਤ ਹੋਈ, ਤੇ ਮਾਝੇ ਦੇ ਸਿੰਘਾਂ ਵਿੱਚੋਂ ਕਹਿੰਦੇ ਵੀ ਜਿਹੜੇ ਚਾਲੀ ਸਿੰਘ ਸਨ, ਉਹ ਕਹਿੰਦੇ ਵੀ ਆਪਾਂ ਮਹਾਰਾਜ ਕੋਲ ਤਾਂ ਜਾਵਾਂਗੇ। ਪਹਿਲਾਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਸੀ ਜੰਗ ਹੋਣੀ ਹੈ, ਆਪਾਂ ਇਹ ਜੰਗ 'ਚ ਮੂਹਰੇ ਹੋ ਕੇ ਲੜਾਂਗੇ।
ਭਾਈ ਮਹਾ ਸਿੰਘ ਨੇ, ਬਾਬਾ ਦੀਪ ਸਿੰਘ ਜੀ ਨੇ ਜਿਵੇਂ ਬਾਅਦ ਵਿੱਚ ਲਕੀਰ ਖਿੱਚੀ ਨਾ, ਭਾਈ ਮਹਾ ਸਿੰਘ ਨੇ ਲਕੀਰ ਖਿੱਚੀ ਜੀ। ਉਹ ਲਕੀਰ ਖਿੱਚੀ, ਕਹਿੰਦੇ ਜਿਨ੍ਹਾਂ ਨੇ ਤਾਂ ਸਿਰ ਦੇਣੇ ਆ, ਸ਼ਹੀਦੀਆਂ ਦੇਣੀਆਂ ਨੇ, ਉਹ ਤਾਂ ਲਕੀਰ ਖਿੱਚ ਟੱਪ ਜਾਓ, ਜਿਹਨੂੰ ਮੌਤ ਦਾ ਡਰ ਹੈ, ਮੌਤ ਦਾ ਭੈ ਆ, ਉਹ ਵਾਪਸ ਚਲੇ ਜਾਓ। ਤੇ ਕਹਿੰਦੇ ਉਸ ਵੇਲੇ ਪਹਿਲਾਂ ਚਾਰ ਪੰਜ ਸਿੰਘ ਹੋਰ ਲਕੀਰ ਟੱਪੇ, ਮਾਤਾ ਭਾਗੋ ਜੀ ਵੀ ਲਕੀਰ ਟੱਪ ਗਏ। ਕਹਿਣ ਲੱਗੀ ਵੀਰਾਂ ਦੇ ਨਾਲ ਹੁਣ ਭੈਣ ਵੀ ਲੜੇਗੀ, ਭਾਵ ਭੈਣ ਵੀ। ਮਾਤਾ ਭਾਗੋ ਕੋ ਜੀ ਕਹਿੰਦੇ ਵੀ ਮੈਂ ਵੀ ਉਹਨਾਂ ਵੈਰੀਆਂ ਦਾ ਮੁਕਾਬਲਾ ਕਰਾਂਗੀ। ਭਾਈ ਵੀਰ ਸਿੰਘ ਲਿਖਦੇ ਵੀ ਸ਼ਾਇਦ ਹੀ ਕੋਈ ਮੁੜਿਆ ਹੋਵੇਗਾ ਵੀ ਜਿਹਨੇ ਲਕੀਰ ਨਾ ਟੱਪੀ ਹੋਏ, ਜਿੰਨੇ ਚਾਲੀ ਸਨ ਉਹ ਸਾਰੇ ਲਕੀਰ ਟੱਪ ਗਏ, ਜਿਹੜੇ ਚੌਧਰੀ ਸੀ ਨਾ ਉਹ ਮੁੜ ਗਏ। ਤੇ ਉਸ ਵੇਲੇ ਜਦੋਂ ਜੀ ਜੰਗ ਸ਼ੁਰੂ ਹੁੰਦੀ ਹੈ, ਮਹਾਰਾਜ ਟਿੱਬੀ ਸਾਹਿਬ ਗੁਰਦੁਆਰਾ ਹੈ, ਉੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਸਣ ਲਾਇਆ, ਵੀਰ ਆਸਣ। ਆਪਣੇ ਪਾਵਨ ਹੱਥਾਂ ਵਿੱਚ ਕਮਾਨ ਪਕੜੀ ਹੋਈ ਹੈ। ਤੇ ਕਹਿੰਦੇ ਸਿੰਘਾਂ ਨੇ ਇੱਕ ਰਣਨੀਤੀ ਵਰਤਦਿਆਂ ਹੋਇਆ ਨਾ, ਉੱਥੇ ਬੇਰੀਆਂ ਬਹੁਤ ਸਨ, ਅੱਜ ਤਾਂ ਪਤਾ ਨਹੀਂ, ਪਹਿਲਾਂ ਬੇਰੀਆਂ ਬਹੁਤ ਸੀ, ਬੇਰੀ ਦੇ ਰੁੱਖ। ਸਿੰਘਾਂ ਨੇ ਆਪਣੇ ਚਾਦਰੇ ਤੇ ਕਛਹਿਰੇ ਜਿਹੜੇ ਸੀ ਉਹ ਬੇਰੀਆਂ ਤੇ ਪਾ ਦਿੱਤੇ, ਵੀ ਦੂਰੋਂ ਵੈਰੀਆਂ ਨੂੰ ਇਹ ਲੱਗੇ ਵੀ ਜਿਵੇਂ ਸਿੰਘਾਂ ਦੇ ਤੰਬੂ ਲੱਗੇ ਹੋਏ ਨੇ। ਉਹ ਜਿਹੜੇ ਦੇਖਣ ਵਾਲੇ ਸੀ ਉਹ ਪਹਿਲਾਂ ਦੇਖਦੇ ਸੀ ਵੀ ਫੌਜ ਕਿੰਨੀ ਕੁ ਹੈ। ਵੈਰੀ ਜਿਹੜਾ ਸੀ ਨਾ ਬੜਾ, ਉਹ ਜਦੋਂ ਉਹਨਾਂ ਨੇ ਦੇਖਿਆ ਵੀ ਇੰਨੇ ਤੰਬੂ ਲੱਗੇ ਹੋਏ ਨੇ, ਫੌਜ ਬੜੀ ਹੈ ਗੁਰੂ ਸਾਹਿਬ ਕੋਲ, ਸੈਨਾ ਬੜੀ ਹੈ। ਇੱਕ ਤਾਂ ਇਸ ਗੱਲ ਨੇ ਉਹਨਾਂ ਨੂੰ ਅੰਦਰੋਂ ਡੁਲਾ ਕੇ ਰੱਖ ਦਿੱਤਾ। ਹੌਸਲਾ ਬੜੀ ਵੱਡੀ ਤਾਕਤ ਹੁੰਦੀ ਹੈ, ਪਰ ਅੱਧਾ ਹੌਸਲਾ ਤਾਂ ਉਹਨਾਂ ਨੇ ਜਦੋਂ ਇਹ ਉਹਨਾਂ ਨੂੰ ਪ੍ਰਤੀਤ ਹੋਇਆ ਵੀ ਕਿਤੇ ਤੰਬੂ ਲੱਗੇ ਨੇ, ਅੱਧਾ ਹੌਸਲਾ ਤਾਂ ਉਹਨਾਂ ਦਾ ਉਸੇ ਵੇਲੇ ਡਿੱਗ ਗਿਆ ਵੀ ਗੁਰੂ ਸਾਹਿਬ ਕੋਲ ਫੌਜ ਬੜੀ ਹੈ। ਤੇ ਉੱਥੇ ਗੁਰਦੁਆਰਾ ਸਾਹਿਬ ਹੈ ਜੀ, ਗੁਰਦੁਆਰਾ ਤੰਬੂ ਸਾਹਿਬ ਬਣਿਆ ਮੁਕਤਸਰ ਸਾਹਿਬ, ਜਦੋਂ ਆਪਾਂ ਜਾਂਦੇ ਹਾਂ ਤੇ ਕਹਿੰਦੇ ਸਿੰਘ ਮੋਰਚੇ ਵਿੱਚ ਡਟ ਗਏ। ਨਵਾਬ ਦੀ ਫੌਜ ਆਈ ਤੇ ਕਹਿੰਦੇ ਗੁਰੂ ਸਾਹਿਬ ਜੀ ਤੇ ਗੁਰੂ ਕੇ ਸਿੱਖਾਂ ਨੇ ਬੜੀ ਬਹਾਦਰੀ ਨਾਲ ਮੁਕਾਬਲਾ ਕੀਤਾ। ਤੇ ਕਹਿੰਦੇ ਜਦੋਂ ਨਵਾਬ ਦੀ ਲੱਖਾਂ ਦੀ ਫੌਜ ਆਈ ਤੇ ਸਿੰਘਾਂ ਨੇ, ਗਿਣਤੀ ਦੇ ਸਿੰਘਾਂ ਨੇ ਉਹ ਲੱਖਾਂ ਦੀ ਫੌਜ ਦੇ ਪੈਰ ਹਿਲਾ ਕੇ ਰੱਖ ਦਿੱਤੇ, ਏਡੀ ਬਹਾਦਰੀ ਨਾਲ ਲੜੇ ਨੇ।
ਇਹ ਤੋਂ ਪਹਿਲਾਂ ਇੱਕ ਪੈਂਤੜਾ ਵਰਤਿਆ ਨਵਾਬ ਨੇ ਦੇਖਣ ਦੇ ਲਈ ਆਪਣੇ ਉਹਨੇ ਕੁਝ ਕੁ ਸੈਨਿਕ ਭੇਜੇ ਤੇ ਕਹਿੰਦੇ ਉਹ ਤਾਂ ਸਿੰਘਾਂ ਨੇ ਤੀਰਾਂ ਦੇ ਨਾਲ ਛਲਣੀ ਕਰਕੇ ਰੱਖ ਦਿੱਤੇ। ਤੀਰ ਖਤਮ ਹੋਏ, ਗੋਲੀਆਂ ਗੋਲੀਆਂ ਖਤਮ ਹੋਈਆਂ, ਫਿਰ ਸਿੰਘ ਜਥੇ ਬਣਾ ਕੇ ਜਾਂਦੇ ਪੰਜ ਪੰਜ ਸੱਤ ਸੱਤ ਦੇ, ਬਰਛੀਆਂ ਨਾਲ, ਕਿਰਪਾਨਾਂ ਨਾਲ, ਤਲਵਾਰਾਂ ਦੇ ਨਾਲ ਤੇ ਵੈਰੀਆਂ ਦੇ ਲਾਹੂ ਲਾਹੁੰਦੇ ਜਾਂਦੇ। ਤੇ ਮਹਾਰਾਜ ਟਿੱਬੀ ਸਾਹਿਬ ਦੇ ਸਥਾਨ ਤੋਂ ਸਤਿਗੁਰੂ ਜੀ ਤੀਰਾਂ ਦੇ ਨਾਲ ਵੈਰੀਆਂ ਦੀ ਛਾਤੀਆਂ ਬਿੰਨ੍ਹਦੇ ਜਾਂਦੇ ਨੇ, ਨਾਲੇ ਮਹਾਰਾਜ ਸਿੰਘਾਂ ਨੂੰ ਲੜਦਿਆਂ ਵੇਖਦੇ ਨੇ, ਕੱਲਾ ਕੱਲਾ ਸਿੰਘ ਕਿਵੇਂ ਲੜਦਾ ਪਿਆ ਹੈ। ਤੇ ਕਹਿੰਦੇ ਜਿਹੜੀ ਬਚੀ ਹੋਈ ਫੌਜ ਸੀ ਨਾ, ਇੱਕ ਬੇਨਤੀ ਕਰਦੇ ਆ ਵੀ ਜਿਹੜੀ ਜੰਗ ਹੋਈ ਸੀ ਨਾ, ਉਹ ਬਾਈ ਵਿਸਾਖ ਨੂੰ ਹੋਈ ਸੀ। ਬਾਈ ਵਿਸਾਖ ਮੁਕਤਸਰ ਸਾਹਿਬ ਦੀ ਜੰਗ ਸਤਾਰਾਂ ਸੌ ਪੰਜ ਈਸਵੀ। ਤੇ ਉਸ ਸਮੇਂ ਗਰਮੀ, ਤੁਹਾਨੂੰ ਪਤਾ ਹੈ ਵੀ ਵਿਸਾਖ ਦੇ ਮਹੀਨੇ ਗਰਮੀ ਹੋ ਜਾਂਦੀ, ਤੇ ਉਸ ਵੇਲੇ ਜੀ ਉਹ ਜਿਹੜਾ ਇਲਾਕਾ ਹੈ ਉੱਥੇ ਪਾਣੀ ਦੀ ਕਿੱਲਤ, ਪਾਣੀ ਦੀ ਘਾਟ ਬੜੀ ਸੀ ਪਹਿਲਾਂ। ਤੇ ਜਿਹੜੀ ਫੌਜ ਸੀ ਉਹ ਜੰਗ ਨਾਲੋਂ ਵੱਧ ਪਾਣੀ ਤੋਂ ਬਿਨਾਂ ਦੁਖੀ ਹੋ ਗਈ ਸੀ, ਪਿਆਸੀ ਦੁਖੀ ਹੋ ਗਈ ਸੀ। ਫੌਜ ਸੂਬਾ ਸਰਹੰਦ ਦੀ ਜਿਹੜੀ ਫੌਜ ਸੀ ਉਹ ਕੁਰਲਾਉਣ ਲੱਗੀ, ਦੁਖੀ ਹੋ ਗਈ। ਉਹ ਪਾਣੀ ਮੰਗ ਰਹੀ ਹੈ, ਪਾਣੀ ਕਿਤੋਂ ਮਿਲ ਨਹੀਂ ਰਿਹਾ ਹੈ। ਤੇ ਉਸ ਵੇਲੇ ਨਵਾਬ ਨੇ ਕਪੂਰੇ ਨੂੰ ਕਿਹਾ, ਕਹਿੰਦੇ ਕਪੂਰਿਆ ਤੂੰ ਇਸ ਥਾਂ ਦਾ ਭੇਤੀ, ਇਸ ਇਲਾਕੇ ਦਾ, ਇੱਥੇ ਨੇੜੇ ਤੇੜੇ ਪਾਣੀ ਦੱਸ ਵੀ ਪਾਣੀ ਕਿੱਥੇ ਹੈ। ਥੋੜ੍ਹੀ ਜਿਹੀ ਫੌਜ ਬਚੀ। ਉਹ ਕਪੂਰੇ ਨੇ ਕਹਿੰਦੇ ਰਣਨੀਤੀ ਵਰਤੀ, ਉਹਨੇ ਜੁਗਤ ਵਰਤੀ। ਉਹ ਕਹਿੰਦਾ ਵੀ ਜੇ ਤੁਸੀਂ ਤੀਹ ਮੀਲ ਅੱਗੇ ਗਏ ਫਿਰ ਤੁਹਾਨੂੰ ਪਾਣੀ ਮਿਲੇਗਾ, ਜੇ ਤੁਸੀਂ ਦਸ ਮੀਲ ਪਿੱਛੇ ਗਏ ਫਿਰ ਤੁਹਾਨੂੰ ਪਾਣੀ ਮਿਲ ਜਾਏਗਾ। ਕਹਿੰਦਾ ਵੀ ਜੇ ਤੁਸੀਂ ਪਿੱਛੇ ਮੁੜੋਗੇ ਤੇ ਤੁਹਾਡੀ ਜਿਹੜੀ ਫੌਜ ਬਚੀ ਏ ਬਚੀ ਰਹਿ ਜਾਏਗੀ, ਨਹੀਂ ਤੇ ਲਾਸ਼ਾਂ ਦਫਨਾਉਣ ਵਾਲਾ, ਚੁੱਕਣ ਵਾਲਾ ਵੀ ਨਹੀਂ ਬਚਣਾ। ਮੈਂ ਕਹਿੰਦਾ ਇੰਨੀ ਦੇਖਿਆ ਵੀ ਗੁਰੂ ਕੇ ਸਿੱਖ ਉਹ ਬਿਨਾਂ ਪਾਣੀ ਤੋਂ ਵੀ ਲੜੀ ਜਾਂਦੇ ਨੇ, ਯੁੱਧ ਕਰੀ ਜਾਂਦੇ ਨੇ, ਉਹ ਨਹੀਂ ਘਬਰਾਉਂਦੇ, ਉਹ ਨਹੀਂ ਡਰਦੇ। ਕਹਿੰਦੇ ਤੇਰੀ ਫੌਜ ਤਾਂ ਬਿਨਾਂ ਪਾਣੀ ਤੋਂ ਦੁਖੀ ਹੋ ਗਈ ਹੈ। ਤੇ ਨਵਾਬ ਨੇ ਫਿਰ ਇੱਕ ਉਹ ਕਹਿੰਦਾ ਵੀ ਏਡੀ ਫੌਜ ਲੈ ਕੇ ਆਇਆ ਸੀ, ਥੋੜ੍ਹੀ ਜਿਹੀ ਬਚ ਗਈ, ਜੇ ਮੈਂ ਅੱਗੇ ਜਾਣਾ ਸ਼ਾਇਦ ਇਹ ਵੀ ਨਾ ਬਚੇ। ਸੂਬਾ ਸਰਹੰਦ ਜਿਹੜਾ ਸੀ ਉਹ ਡੋਲ ਗਿਆ, ਡਰ ਗਿਆ, ਭੈਭੀਤ ਹੋ ਗਿਆ। ਮਸਾਂ ਦੋ ਹਜ਼ਾਰ ਫੌਜ ਬਚੀ, ਉਹ ਵੀ ਜ਼ਖਮੀ ਹਾਲਤ ਵਿੱਚ ਉਹਨੂੰ ਵਾਪਸ ਲੈ ਕੇ ਮੁੜਦਾ। ਉਧਰ ਕਲਗੀਧਰ ਸੱਚੇ ਪਾਤਸ਼ਾਹ ਜੀ ਦੇਖਿਆ ਵੀ ਫੌਜ ਵਾਪਸ ਮੁੜ ਗਈ, ਦੋ ਹਜ਼ਾਰ ਜਿਹੜੀ ਬਚੀ ਸੀ। ਮਹਾਰਾਜ ਉੱਥੇ ਆਉਂਦੇ ਜਿੱਥੇ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਕਿਸੇ ਨੂੰ ਸਤਿਗੁਰੂ ਜੀ ਦੋ ਹਜ਼ਾਰੀ, ਤੀਹ ਹਜ਼ਾਰੀ, ਦਸ ਹਜ਼ਾਰੀ, ਪੰਜ ਹਜ਼ਾਰੀ ਖਿਤਾਬ ਬਖਸ਼ਦੇ ਜਾਂਦੇ ਨੇ। ਕਹਿੰਦੇ ਭਾਈ ਮਹਾਂ ਸਿੰਘ ਕੋਲ ਆਉਂਦੇ ਨੇ, ਮਹਾਰਾਜ।
ਭਾਈ ਮਹਾ ਸਿੰਘ ਸਹਿਕਦੇ ਪਏ ਨੇ ਤੇ ਬੇਨਤੀਆਂ ਕਰਦੇ ਪਏ ਨੇ, ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਰਾਮਈਆ ਹਉ ਬਾਰਿਕ ਤੇਰਾ, ਕਾਹੇ ਨਾ ਖੰਡਸ ਅਵਗੁਣ ਮੇਰਾ। ਮਹਾਰਾਜ ਨੇ ਭਾਈ ਮਹਾ ਸਿੰਘ ਨੂੰ ਆਪਣੀ ਗੋਦ ਵਿੱਚ ਲਿਆ ਹੈ। ਭਾਈ ਮਹਾ ਸਿੰਘ ਦਾ ਸਿਰ ਸਤਿਗੁਰੂ ਜੀਆਂ ਨੇ ਮੁਖ ਮਹਾਰਾਜ ਨੇ ਆਪਣੇ ਹਸਤ ਕਮਲ ਰੁਮਾਲ ਨਾਲ ਸਾਫ਼ ਕੀਤਾ। ਭਾਈ ਮਹਾ ਸਿੰਘ ਨੂੰ ਕਹਿੰਦੇ, ਮਹਾ ਸਿੰਘ, ਅੱਜ ਅਸੀਂ ਬੜੇ ਖੁਸ਼ ਹਾਂ, ਮੰਗ, ਜੋ ਮੰਗੇਗਾ ਤੈਨੂੰ ਦੇ ਦਿਆਂਗੇ, ਦੀਨ ਦੁਨੀ ਦਾ ਰਾਜ ਦੇ ਦਈਏ। ਸਤਿਗੁਰੂ ਜੀ ਕਹਿੰਦੇ ਜੋ ਮੰਗੇ। ਭਾਈ ਮਹਾ ਸਿੰਘ ਕਹਿੰਦੇ, ਮਹਾਰਾਜ ਕੁਛ ਨਹੀਂ ਚਾਹੀਦਾ, ਇੱਕ ਕਿਰਪਾ ਕਰੋ, ਮਾਫ ਕਰ ਦਿਓ ਸਤਿਗੁਰੂ ਜੀ ਜੋ ਕਸੂਰ ਹੋ ਗਿਆ, ਜਿਹੜਾ ਲਿਖ ਕੇ ਵਿਦਾਵਾ ਤੇ ਕਸੂਰ ਹੋ ਗਿਆ। ਮਹਾ ਸਿੰਘ ਪਿਆਰੇ ਤੁਸੀਂ ਬਖਸ਼ੇ ਗਏ ਸਾਰੇ, ਜਿਹੜਾ ਸੀਸ ਧਰਮ ਤੋਂ ਵਾਰਿਆ ਮਨਜ਼ੂਰ ਹੋ ਗਿਆ। ਤੇ ਭਾਈ ਮਹਾ ਸਿੰਘ ਕਹਿੰਦੇ, ਮਹਾਰਾਜ ਜਿਹੜਾ ਵਿਦਾਵਾ ਲਿਖਿਆ ਸੀ ਉਹ ਪਾੜ ਦਿਓ, ਉਹ ਭੈੜਾ ਵਿਦਾਵਾ ਜਿਹੜਾ ਲਿਖਣਾ ਕਿਰਪਾ ਕਰਕੇ ਪਾੜ ਦਿਓ। ਮਹਾਰਾਜ ਨੇ ਕਹਿੰਦੇ, ਮਹਾ ਸਿੰਘ ਬੜਾ ਕੁੜ ਕੁਛ ਵਿਛੜ ਗਿਆ, ਪਰਿਵਾਰ ਵਿਛੜ ਗਿਆ, ਵੱਡੇ ਬਹੁਤ ਕੁਛ ਚਲਾ ਗਿਆ, ਪਰ ਕਹਿੰਦੇ ਜਿਹੜਾ ਤੁਸੀਂ ਵਿਦਾਵਾ ਲਿਖਿਆ ਸੀ ਉਹ ਨਹੀਂ ਮੈਂ ਜਾਣ ਦਿੱਤਾ। ਭਾਈ ਮਹਾ ਸਿੰਘ ਦੇ ਕਹਿਣ ਤੇ ਫਿਰ ਮਹਾਰਾਜ ਨੇ ਨਾ ਜੀ ਉਹ ਵਿਦਾਵੇ ਵਿਦਾਵੇ ਦੇ ਸਤਿਗੁਰੂ ਜੀਆਂ ਨੇ ਆਪਣੇ ਕਮਰ ਕੱਸੇ ਚੋਂ ਕੱਢਿਆ ਵਿਦਾਵਾ ਤੇ ਉਸ ਕਾਗਜ਼ ਦੇ ਮਹਾਰਾਜ ਨੇ ਟੁਕੜੇ ਟੁਕੜੇ ਕਰਕੇ ਹਵਾ 'ਚ ਉਡਾ ਦਿੱਤਾ। ਭਾਈ ਮਹਾ ਸਿੰਘ ਬੜੇ ਪ੍ਰਸੰਨ ਹੋਏ। ਮਹਾਰਾਜ ਕਹਿੰਦੇ, ਮਹਾ ਸਿੰਘ ਤੂੰ ਮਾਝੇ ਦੀ ਸਿੱਖੀ ਰੱਖ ਲਈ ਹੈ, ਤੂੰ ਟੁੱਟੀ ਗੰਢਾ ਲਈ ਹੈ। ਕਹਿੰਦੇ ਅਸੀਂ ਬੜੇ ਪ੍ਰਸੰਨ ਆ। ਤੇ ਸਤਿਗੁਰੂ ਜੀ ਕਹਿੰਦੇ ਤੁਹਾਡੇ ਤੁਸੀਂ ਸ਼ਹੀਦੀਆਂ ਦਿੱਤੀਆਂ ਨੇ, ਇਹ ਅੱਜ ਤੋਂ ਖਿਦਰਾਣੇ ਦੀ ਢਾਬ ਨਹੀਂ ਹੋਏਗਾ, ਇਹ ਮੁਕਤਿਆਂ ਦੀ ਸਰ ਮੁਕਤਸਰ ਹੋਏਗਾ। ਤੁਸੀਂ ਚਾਲੀ ਮੁਕਤੇ ਹੋ। ਇੱਥੇ ਜਿਹੜਾ ਧਿਆਨ ਇਕਾਗਰ ਹੋ ਕੇ ਜਪਜੀ ਸਾਹਿਬ ਦਾ ਪਾਠ ਕਰੇਗਾ, ਇਸ਼ਨਾਨ ਕਰੇਗਾ, ਧਿਆਨ ਇਕਾਗਰ ਹੋ ਕੇ ਉਹਨੂੰ ਵੀ ਮੁਕਤੀ ਦੀ ਦਾਤ ਪ੍ਰਾਪਤ ਹੋਏਗੀ। ਸੱਚੇ ਪਾਤਸ਼ਾਹ ਮਹਾਰਾਜ ਜੀ, ਫਿਰ ਇਹ ਵਿਸਾਖ ਨੂੰ ਹੋਈ ਸੀ, ਪਰ ਪਾਣੀ ਦੀ ਕਿੱਲਤ ਘਾਟ ਹੋਣ ਕਰਕੇ ਪੁਰਾਤਨ ਗੁਰਸਿੱਖਾਂ ਨੇ ਮਤਾ ਪਕਾਇਆ ਤੇ ਇਸ ਨੂੰ ਇੱਕ ਮਾਘ ਨੂੰ ਮਨਾਉਣ ਦਾ ਜਿਹੜਾ ਦਿਨ ਨਿਯਤ ਕੀਤਾ। ਗੁਰੂ ਸਾਹਿਬ ਕਿਰਪਾ ਕਰਨ ਉਹਨਾਂ।